ਰੋਟੀ ਵੀ ਮੈਂ, ਇਹਨੂੰ ਖਾਣ ਪਾਣ ਨੂੰ ਵੀ ਮੈਂ, ਕੱਪੜੇ ਵੀ ਮੈਂ, ਘੁਮਾਉਣ ਨੂੰ ਵੀ ਮੈਂ।
ਕਿੰਨੇ ਕੁ ਪੈਸੇ ਖਰਚੇ ਗਏ ਤੁਹਾਡੇ ਅੱਜ ਤੱਕ?
30-35 ਲੱਖ।
30-35 ਲੱਖ?
ਬੱਲੀਏ ਦਿਮਾਗ ਤੋਂ ਤੂੰ ਤੇਜ਼ ਹੋਈ ਜਾਨੀ।
ਮੇਰੇ ਬਾਹਰ ਜਾਣ ਦੀ ਰੱਖੇ ਤੇ।
ਬਿੱਲੇ ਬਿੱਲੇ ਨੈਣਾਂ ਵਾਲੀਏ, ਉਹ ਤੈਨੂੰ ਨੈਣਾਂ 'ਚ ਹੀ ਪਰੋ ਲਿਆ, ਤੈਨੂੰ ਭੋਲਿਆ ਪੰਛੀ ਆ ਉਹਨੇ। ਉਹ ਬਹੁਤ ਚਲਾਕ ਜਨਾਨੀ ਆ, ਤੂੰ ਕਿਹਦੇ ਨਿਗਾਹ 'ਚ ਆ ਗਿਆ ਤੂੰ? ਉਹ ਮੰਨ ਗਈ, ਮੰਨ ਗਈ, ਮੰਨ ਗਈ, ਉਹਨੇ ਪੈਸੇ ਖਾਧੇ ਆ। ਆਹ ਆਡੀਓ ਉਹਦੀ ਆ ਗਈ, ਰਿਕਾਰਡਿੰਗ ਉਹਦੀ ਆ ਗਈ।
ਹੈਲੋ।
ਹੈਲੋ।
ਹਾਂਜੀ, ਕਿੱਦਾਂ?
ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਕਿੱਦਾਂ ਯਾਦ ਕੀਤਾ ਅੱਜ?
ਯਾਰ, ਯਾਦ ਯੂਦ ਕੀ ਕਰਨਾ, ਤੁਸੀਂ ਕਿਉਂ ਮੇਰੇ ਪਿੱਛੇ ਪਏ ਹੋਏ ਹੋ?
ਕਿਉਂ, ਮੈਂ ਕੀ ਕੀਤਾ?
ਮੈਂ ਤੁਹਾਡਾ ਕੀ ਵਿਗਾੜਿਆ ਆ?
ਮੈਂ ਕੀ ਕੀਤਾ ਹੁਣ?
ਦੇਖੋ ਯਾਰ, ਮੇਰੇ ਘਰ ਦੇ, ਮੇਰੇ ਰਿਸ਼ਤੇਦਾਰ, ਮੇਰੇ ਫਰੈਂਡ ਸਰਕਲ ਮੈਨੂੰ ਕਹਿ ਰਹੇ ਨੇ ਕਿ ਚਾਚੀ ਮੂਸੇ ਵਾਲੇ ਤੇਰੀ ਪੋਸਟਾਂ ਪਾਈ ਫਿਰਦਾ ਹੈ। ਤੁਸੀਂ ਕਿਉਂ ਮੇਰੇ ਪਿੱਛੇ ਹੱਥ ਧੋ ਕੇ ਮਗਰ ਪਏ ਹੋਏ ਹੋ?
ਪੋਸਟਾਂ ਗੁਰੂਆ ਸਾਰਾ ਇੰਸਟਾਗ੍ਰਾਮ ਪਾਉਂਦਾ, ਇਕੱਲਾ ਥੋੜੀ ਪਾਉਂਦੇ ਆ। ਨਾਲੇ ਗੁਰੂਆ ਤੇਰਾ ਪੈਸੇ ਦਾ ਰੌਲਾ 35 ਲੱਖ ਦਾ।
ਹਾਂਜੀ, ਮੈਂ ਉਹਦੀਆਂ ਸਾਰੀਆਂ ਪੋਸਟਾਂ ਦੇਖੀਆਂ, ਮੈਂ ਸਭ ਕੁਝ ਦੇਖਿਆ। ਯਾਰ, ਮੈਂ ਤਾਂ ਕੋਈ 35-35 ਲੱਖ ਨਹੀਂ ਖਾਧਾ ਹੈਗਾ। ਉਹਨੇ ਮੈਨੂੰ 20 ਲੱਖ ਦਿੱਤਾ। ਜਦੋਂ ਅਸੀਂ ਬਾਹਰ ਜਾਣਾ ਸੀਗਾ, ਹਾਂਜੀ, ਅਸੀਂ ਦੋਨਾਂ ਨੇ ਇਕੱਠਿਆਂ ਨੇ ਫਾਈਲ ਲਗਾਈ ਆ। Then ਉਹਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹਦਾ 20 ਲੱਖ ਸੀ, ਉਹ ਮੇਰੇ ਕੋਲ ਕਾਫੀ ਟਾਈਮ ਮੇਰੇ ਕੋਲ ਹੀ ਪਿਆ ਰਿਹਾ, ਠੀਕ ਆ। ਤੇ ਫਿਰ ਉਹ ਮੈਨੂੰ ਕੋਈ ਘਰ ਵਿੱਚ ਮੇਰੇ ਪ੍ਰੋਬਲਮ ਆ ਗਈ, ਉਹਦੇ ਕਰਕੇ ਮੈਨੂੰ ਉਹ 20 ਲੱਖ ਖਰਚਣਾ ਪਿਆ।
ਤੇ 20 ਲੱਖ, ਚੱਲ ਉਹਦਾ 20 ਲੱਖ ਹੀ ਮੋੜ ਦੇ ਫਿਰ।
ਦੇਖੋ, ਮੈਂ ਉਹਦੇ ਕੋਲ ਟਾਈਮ ਮੰਗਿਆ ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਥੋੜਾ ਟਾਈਮ ਦੇ ਦੇ, ਬਟ ਉਹ ਰੁਕ ਹੀ ਨਹੀਂ ਰਿਹਾ। ਉਹ ਕਦੀ ਪੋਡਕਾਸਟ ਕਰੀ ਜਾਂਦਾ ਪਿਆ, ਕਦੀ ਮੇਰੀਆਂ ਸਟੋਰੀਆਂ ਪਾਈ ਜਾਂਦਾ ਪਿਆ। ਏਦਾਂ ਥੋੜ੍ਹਾ ਨਾ ਕਰਨਾ ਚਾਹੀਦਾ। ਮੇਰੇ ਹੁਣ ਵਿਆਹ ਦਾ ਬਣਿਆ ਹੋਇਆ, ਘਰ ਦੇ ਮੇਰੇ ਵਿਆਹ ਕਰਾਉਣਾ ਚਾਹੁੰਦੇ ਆ। ਹੁਣ ਇਹ ਸਭ ਚੀਜ਼ਾਂ ਦੇਖਣਗੇ ਤੇ ਮੇਰੇ ਨਾਲ ਕੋਈ